ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਸਾਹਮਣੇ ਸ਼ਹਿਬਾਜ਼ ਖਾਨ ਜੀ ਦੀ ਲਿਖੀ ਹੋਈ ਕਵਿਤਾ ਤੂੰ ਮੁੜ ਕੇ ਵੇਖੀ ਨਾ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦਾ ਮਕਸਦ ਹੈ ਕਿ ਸਾਡੇ ਰਸਤੇ ਵਿੱਚ ਜਿੰਨੀਆਂ ਮਰਜ਼ੀ ਰੁਕਾਵਟਾਂ ਆਉਣ, ਪਰ ਸਾਨੂੰ ਮੁੜ ਕੇ ਨਹੀਂ ਵੇਖਣਾ ਚਾਹੀਦਾ। ਇਹ ਕਵਿਤਾ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਸਾਨੂੰ ਆਪਣੇ ਰਸਤੇ ਤੇ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ ਹੈ ਤੇ ਆਪਣੀ ਮੰਜ਼ਿਲ ਨੂੰ ਹਾਸਿਲ ਕਰਨਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਡੇ ਰੂਬਰੂ ਹੈ ਕਵਿਤਾ ਤੂੰ ਮੁੜ ਕੇ ਵੇਖੀ ਨਾ। ਅੱਗੇ ਤੁਰਦਾ ਜਾ, ਤੂੰ ਮੁੜ ਕੇ ਵੇਖੀ ਨਾ, ਹਨੇਰਾ ਹੋਵੇ ਰਾਹ, ਤੂੰ ਮੁੜ ਕੇ ਵੇਖੀ ਨਾ। ਪੈੜ ਤੇਰੀ ਦੇ ਉੱਪਰ ਲੋਕਾਂ ਤੁਰਨਾ ਹੈ, ਪੈੜ ਤੇਰੀ ਦੇ ਉੱਪਰ ਲੋਕਾਂ ਤੁਰਨਾ ਹੈ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ। ਕੰਮ ਤੇਰੇ ਨੂੰ ਲੋਕੀ ਮੰਦਾ ਆਖਣਗੇ, ਕੰਮ ਤੇਰੇ ਨੂੰ ਲੋਕੀ ਮੰਦਾ ਆਖਣਗੇ, ਨੁਕਸਾਂ ਵਾਲੀ ਤੱਕੜੀ ਦੇ ਵਿੱਚ ਮਾਪਣਗੇ। ਕਰਨਾ ਸਭ ਸੁਆਹ, ਤੂੰ ਮੁੜ ਕੇ ਵੇਖੀ ਨਾ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ। ਜੁਗਨੂ ਬਣ ਕੇ ਅੱਗੇ ਵੱਧਦਾ ਜਾਵੀਂ ਤੂੰ, ਕੁੱਲ ਦੁਨੀਆ ਦਾ ਰਸਤਾ ਵੀ ਰੁਸ਼ਨਾਵੀਂ ਤੂੰ। ਕਿਤੇ ਨੀ ਲੈਣਾ ਸਾਹ, ਤੂੰ ਮੁੜ ਕੇ ਵੇਖੀ ਨਾ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ। ਧੁੱਪਾਂ ਤੇਰੇ ਪੈਰੀਂ ਛਾਲੇ ਪਾਉਣਗੀਆਂ, ਧੁੱਪਾਂ ਤੇਰੇ ਪੈਰੀਂ ਛਾਲੇ ਪਾਉਣਗੀਆਂ, ਲੱਖਾਂ ਠੋਰਾਂ ਤੇਰੇ ਰਸਤੇ ਆਉਣਗੀਆਂ। ਹੋ ਕੇ ਬੇਪਰਵਾਹ, ਤੂੰ ਮੁੜ ਕੇ ਵੇਖੀ ਨਾ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ। ਮਿਹਨਤ ਦੇ ਰਸਤੇ ਤੇ ਤੁਰਦਾ ਆਵੀਂ ਤੂੰ, ਮਿਹਨਤ ਦੇ ਰਸਤੇ ਤੇ ਤੁਰਦਾ ਆਵੀਂ ਤੂੰ, ਆਲਸ ਲਾਲਚ ਦੇ ਨਾ ਨੇੜੇ ਜਾਵੀਂ ਤੂੰ। ਦਵੀਂ ਨਾ ਵਕਤ ਗੁਆ, ਤੂੰ ਮੁੜ ਕੇ ਵੇਖੀ ਨਾ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ, ਬਣਦੇ ਜਾਣੇ ਰਾਹ, ਤੂੰ ਮੁੜ ਕੇ ਵੇਖੀ ਨਾ। ਧੰਨਵਾਦ।